ਗਾਇਤਰੀ ਜੀ ਗੁੱਸੇ ਵਿੱਚ ਅੱਗ ਬਬੂਲਾ ਹੋ ਕੇ ਘਰੋਂ ਬਾਹਰ ਨਿਕਲਣ ਲੱਗੀ, ਕਿਉਂਕਿ ਥੋੜ੍ਹੀ ਦੇਰ ਪਹਿਲਾਂ ਹੀ ਉਨ੍ਹਾਂ ਦੀ ਧੀ ਸ਼ਿਵਾਨੀ ਦਾ ਫੋਨ ਆਇਆ ਸੀ ਅਤੇ ਉਸ ਨੇ ਕਿਹਾ ਸੀ ਕਿ ਇਸ ਵਾਰ ਉਹ ਰੱਖੜੀ ਤੇ ਮਾਇਕੇ ਨਹੀਂ ਆਵੇਗੀ। ਗਾਇਤਰੀ ਜੀ ਹੈਰਾਨ ਰਹਿ ਗਈ ਸੀ, ਕਿਉਂਕਿ ਸ਼ਿਵਾਨੀ ਦੇ ਵਿਆਹ ਨੂੰ 5 ਸਾਲ ਹੋ ਚੁੱਕੇ ਸੀ ਅਤੇ ਹਜੇ ਤੱਕ ਅਜਿਹਾ ਕਦੇ ਨਹੀਂ ਹੋਇਆ ਸੀ ਕਿ ਉਸਦੀ ਸੱਸ ਨੇ ਉਸਨੂੰ ਮਾਇਕੇ ਆਉਣ ਤੋਂ ਰੋਕਿਆ ਹੋਵੇ। ਉਹਨਾਂ ਨੇ ਹੈਰਾਨੀ ਨਾਲ ਪੁੱਛਿਆ, "ਤੂੰ ਰੱਖੜੀ ਤੇ ਕਿਉਂ ਨਹੀਂ ਆਵੇਂਗੀ?" ਸ਼ਿਵਾਨੀ ਨੇ ਹੌਲੀ ਜਿਹੀ ਬੋਲਿਆ, "ਮਾਂ, ਅਸਲ ਵਿੱਚ ਗੱਲ ਇਹ ਹੈ ਕਿ ਪਾਪਾ ਜੀ ਦੇ ਕਾਰੋਬਾਰ ਵਿੱਚ ਬਹੁਤ ਨੁਕਸਾਨ ਹੋਇਆ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਜੇ ਮੈਂ ਰੱਖੜੀ ਤੇ ਘਰ ਆਵਾਂ ਤਾਂ ਤੁਹਾਡੇ ਤੋਂ 1 ਲੱਖ ਰੁਪਏ ਮੰਗ ਕੇ ਲੈ ਆਵਾਂ। ਜਦੋਂ ਮੈਂ ਇਨਕਾਰ ਕੀਤਾ ਤਾਂ ਪਾਪਾ ਨੇ ਕਿਹਾ ਕਿ ਜੇ ਤੂੰ ਮੇਰੀ ਗੱਲ ਨਾ ਮੰਨੀ ਤਾਂ ਮੈਂ ਤੈਨੂੰ ਮਾਇਕੇ ਨਹੀਂ ਜਾਣ ਦਿਆਂਗਾ। ਫਿਰ ਮੈਂ ਵੀ ਗੁੱਸੇ ਵਿੱਚ ਕਹਿ ਦਿੱਤਾ ਕਿ ਠੀਕ ਹੈ, ਮੈਂ ਮਾਇਕੇ ਨਹੀਂ ਜਾਵਾਂਗੀ। ਇਸ ਲਈ ਇਸ ਵਾਰ ਮੇਰਾ ਮਾਇਕੇ ਆਉਣਾ ਨਹੀਂ ਹੋ ਸਕੇਗਾ।" ਗਾਇਤਰੀ ਜੀ ਗੁੱਸੇ ਨਾਲ ਬੌਖਲਾ ਉੱਠੀ ਅਤੇ ਕਹਿਣ ਲੱਗੀ, "ਮੈਂ ਹੁਣੇ ਤੇਰੇ ਸਹੁਰੇ ਆ ਰਹੀ ਹਾਂ। ਇਹ ਕਿਵੇਂ ਹੋ ਸਕਦਾ ਕਿ ਉਹ ਲੋਕ ਤੇਰੇ ਸਾਹਮਣੇ ਮਾਇਕੇ ਆਉਣ ਲਈ ਸ਼ਰਤ ਰੱਖ ਸਕਦੇ ਹਨ?" ਇੰਨਾ ਕਹਿ ਕੇ ਗੁੱਸੇ ਵਿੱਚ ਉਹਨਾਂ ਨੇ ਫੋਨ ਕੱਟ ਦਿੱਤਾ ਅਤੇ ਆਪਣਾ ਪਰਸ ਤੇ ਮੋਬਾਇਲ ਚੱਕ ਕੇ ਬਾਹਰ ਨਿਕਲ ਗਈ। ਉਹ ਜੁੱਤੀ ਪਾਉਣ ਲੱਗੀ। ਉਹਨਾਂ ਨੂੰ ਇਸ ਤਰ੍ਹਾਂ ਗੁੱਸੇ ਵਿੱਚ ਘਰੋਂ ਬਾਹਰ ਨਿਕਲਦੇ ਦੇਖ ਕੇ ਉਹਨਾਂ ਦੀ ਨੂੰਹ ਜਾਨਵੀ ਪਰੇਸ਼ਾਨ ਹੋ ਗਈ ਅਤੇ ਕਹਿਣ ਲੱਗੀ, "ਮਾਂ ਜੀ, ਤੁਸੀਂ ਇਸ ਤਰ੍ਹਾਂ ਗੁੱਸੇ ਵਿੱਚ ਕਿੱਥੇ ਜਾ ਰਹੇ ਹੋ?" ਉਹ ਬੋਲੀ, "ਮੈਂ ਅਲੋਕ ਦੇ ਦਫ਼ਤਰ ਜਾ ਰਹੀ ਹਾਂ ਅਤੇ ਉੱਥੋਂ ਹੀ ਸ਼ਿਵਾਨੀ ਦੇ ਸਹੁਰੇ ਜਾਵਾਂਗੀ।" ਜਾਨਵੀ ਨੇ ਹੈਰਾਨੀ ਨਾਲ ਕਿਹਾ, "ਕਿਉਂ ਮਾਂ ਜੀ, ਦੀਦੀ ਦੇ ਸਹੁਰੇ ਸਭ ਕੁਝ ਠੀਕ ਤਾਂ ਹੈ ਨਾ? ਅਜਿਹੀ ਕੀ ਪਰੇਸ਼ਾਨੀ ਆ ਗਈ ਜੋ ਤੁਸੀਂ ਇਸ ਤਰ੍ਹਾਂ ਘਬਰਾਹਟ ਵਿੱਚ ਨਿਕਲ ਰਹੇ ਹੋ?" ਗਾਇਤਰੀ ਜੀ ਨੇ ਕਿਹਾ, "ਇਹਨਾਂ ਸਾਰਿਆਂ ਮਾਮਲਿਆਂ ਵਿੱਚ ਤੈਨੂੰ ਜ਼ਿਆਦਾ ਸੋਚਣ ਦੀ ਲੋੜ ਨਹੀਂ।" ਇੰਨਾ ਕਹਿ ਕੇ ਉਹ ਝਟਕੇ ਨਾਲ ਉੱਥੋਂ ਨਿਕਲ ਗਈ। ਜਾਨਵੀ ਬਹੁਤ ਪਰੇਸ਼ਾਨ ਹੋਈ। ਉਸਨੇ ਆਪਣੀ ਨਣਦ ਨੂੰ ਫੋਨ ਲਗਾਇਆ, ਕਿਉਂਕਿ ਉਸ ਨੂੰ ਬਹੁਤ ਚਿੰਤਾ ਹੋ ਰਹੀ ਸੀ, ਪਰ ਸ਼ਿਵਾਨੀ ਦਾ ਫੋਨ ਵਿਅਸਤ ਆ ਰਿਹਾ ਸੀ। ਉਸਨੇ ਸੋਚਿਆ ਕਿ ਥੋੜ੍ਹੀ ਦੇਰ ਬਾਅਦ ਫੋਨ ਕਰਕੇ ਗੱਲ ਕਰ ਲਵਾਂਗੀ। ਵੈਸੇ ਵੀ ਉਹ ਦੁਪਹਿਰ ਦਾ ਖਾਣਾ ਬਣਾ ਰਹੀ ਸੀ ਅਤੇ ਉਸ ਨੂੰ ਲੱਗਿਆ ਕਿ ਜੇ ਸੱਸ ਜਲਦੀ ਆ ਗਈ ਅਤੇ ਖਾਣਾ ਨਾ ਬਣਿਆ ਤਾਂ ਸੱਸ ਉਸਨੂੰ ਤਾਅਨੇ ਮਾਰੇਗੀ। ਇਸ ਲਈ ਉਹ ਫਟਾਫਟ ਰਸੋਈ ਵਿੱਚ ਜਾ ਕੇ ਹੱਥ ਚਲਾਉਣ ਲੱਗੀ, ਪਰ ਉਸਦਾ ਮਨ ਤਾਂ ਨਣਦ ਵੱਲ ਲੱਗਿਆ ਹੋਇਆ ਸੀ। ਉਹ ਆਪਣੀ ਨਣਦ ਨਾਲ ਬਹੁਤ ਪਿਆਰ ਕਰਦੀ ਸੀ ਅਤੇ ਉਸਦੀ ਨਣਦ ਵੀ ਉਸਨੂੰ ਬਹੁਤ ਮਾਣ ਸਨਮਾਨ ਦਿੰਦੀ ਸੀ। ਇਸ ਲਈ ਉਸਨੂੰ ਥੋੜ੍ਹੀ ਘਬਰਾਹਟ ਹੋ ਰਹੀ ਸੀ ਕਿ ਉੱਥੇ ਸਭ ਕੁਝ ਠੀਕ ਤਾਂ ਹੈ ਜਾਂ ਨਹੀਂ। ਇੱਧਰ ਗਾਇਤਰੀ ਜੀ ਨੇ ਰਸਤੇ ਵਿੱਚ ਹੀ ਅਲੋਕ ਨੂੰ ਫੋਨ ਕਰ ਦਿੱਤਾ, "ਤੇਰੀ ਦੀਦੀ ਦੇ ਸਹੁਰੇ ਜਾਣਾ ਹੈ, ਇਸ ਲਈ ਦਫ਼ਤਰ ਤੋਂ ਅੱਧੇ ਦਿਨ ਦੀ ਛੁੱਟੀ ਲੈ ਲੈ।" ਅਲੋਕ ਵੀ ਘਬਰਾ ਗਿਆ ਤੇ ਮਾਂ ਤੋਂ ਪੁੱਛਣ ਲੱਗਿਆ, "ਆਖਿਰ ਗੱਲ ਕੀ ਹੈ?" ਗਾਇਤਰੀ ਜੀ ਨੇ ਕਿਹਾ, ਤੂੰ ਤੁਰੰਤ ਛੁੱਟੀ ਲੈ ਕੇ ਦਫ਼ਤਰ ਤੋਂ ਨਿਕਲ, ਮੈਂ ਤੇਰੇ ਦਫ਼ਤਰ ਦੇ ਨੇੜੇ ਪਹੁੰਚ ਰਹੀ ਹਾਂ। ਇੱਕ ਘੰਟੇ ਦੇ ਅੰਦਰ ਹੀ ਗਾਇਤਰੀ ਜੀ ਆਪਣੀ ਧੀ ਦੇ ਸਹੁਰੇ ਪਹੁੰਚ ਗਈ। ਉੱਥੇ ਜਾ ਕੇ ਉਹ ਜ਼ੋਰ-ਜ਼ੋਰ ਨਾਲ ਦਰਵਾਜ਼ੇ ਦੀ ਘੰਟੀ ਵਜਾਉਣ ਲੱਗੀ। ਥੋੜ੍ਹੀ ਦੇਰ ਬਾਅਦ ਸ਼ਿਵਾਨੀ ਦੀ ਸੱਸ ਰਾਧਾ ਜੀ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਗਾਇਤਰੀ ਜੀ ਅਤੇ ਅਲੋਕ ਨੂੰ ਦੇਖ ਕੇ ਹੈਰਾਨ ਰਹਿ ਗਈ ਅਤੇ ਕਹਿਣ ਲੱਗੀ, ਤੁਸੀਂ ਲੋਕ ਅਚਾਨਕ ਇੱਥੇ? ਸਭ ਕੁਝ ਠੀਕ ਤਾਂ ਹੈ? ਗਾਇਤਰੀ ਜੀ ਨੇ ਸਖ਼ਤ ਸ਼ਬਦਾਂ ਵਿੱਚ ਕਿਹਾ, ਠੀਕ ਹੁੰਦਾ ਤਾਂ ਇੱਥੇ ਆਉਣ ਦੀ ਲੋੜ ਨਹੀਂ ਸੀ। ਆਖਿਰ ਤੁਹਾਡੀ ਹਿੰਮਤ ਕਿਵੇਂ ਹੋਈ ਮੇਰੀ ਧੀ ਨੂੰ ਮਾਇਕੇ ਆਉਣ ਤੋਂ ਰੋਕਣ ਦੀ? ਮੇਰੀ ਧੀ ਸਾਡੇ ਤੋਂ 1 ਲੱਖ ਰੁਪਏ ਲੈ ਕੇ ਆਵੇਗੀ ਤਾਂ ਹੀ ਤੁਸੀਂ ਲੋਕ ਉਸਨੂੰ ਮਾਇਕੇ ਆਉਣ ਦਿਓਗੇ। ਤੁਸੀਂ ਲੋਕ ਕਿੰਨੇ ਲਾਲਚੀ ਹੋ। ਕਹਿੰਦਿਆਂ-ਕਹਿੰਦਿਆਂ ਉਹਨਾਂ ਦਾ ਸਾਹ ਫੁੱਲਣ ਲੱਗਿਆ। ਅਲੋਕ ਹੈਰਾਨੀ ਨਾਲ ਮਾਂ ਦੀਆਂ ਗੱਲਾਂ ਸੁਣਨ ਲੱਗਿਆ। ਤਦ ਰਾਧਾ ਜੀ ਨੇ ਹੌਲੀ ਜਿਹੇ ਮੁਸਕਰਾ ਕੇ ਕਿਹਾ, ਪਹਿਲਾਂ ਤੁਸੀਂ ਅੰਦਰ ਤਾਂ ਆਓ, ਅਸੀਂ ਬੈਠ ਕੇ ਗੱਲ ਕਰਦੇ ਹਾਂ। ਗਾਇਤਰੀ ਜੀ ਅੰਦਰ ਆਉਂਦਿਆਂ ਬੋਲੀ, ਗੱਲ ਕਰਨ ਲਈ ਬਚਿਆ ਹੀ ਕੀ ਹੈ? ਸਾਡੇ ਕੋਲ 1 ਲੱਖ ਰੁਪਏ ਦਰੱਖਤ 'ਤੇ ਨਹੀਂ ਲੱਗੇ ਜੋ ਤੁਸੀਂ ਲੋਕਾਂ ਨੇ ਅਜਿਹੀ ਸ਼ਰਤ ਰੱਖ ਦਿੱਤੀ। ਹੁਣ ਕੀ ਮੇਰੀ ਧੀ ਰੱਖੜੀ 'ਤੇ ਮਾਇਕੇ ਨਹੀਂ ਆਵੇਗੀ? ਉਸ ਲਈ ਤੁਸੀਂ ਲੋਕ ਅਜਿਹੀ ਸ਼ਰਤ ਰੱਖ ਰਹੇ ਹੋ? ਤਦ ਰਾਧਾ ਜੀ ਨੇ ਹੌਲੀ ਜਿਹੀ ਮੁਸਕਰਾ ਕੇ ਕਿਹਾ, ਇਹ ਸਭ ਅਸੀਂ ਤੁਹਾਡੇ ਤੋਂ ਤਾਂ ਹੀ ਸਿੱਖਿਆ ਹੈ। ਇਹ ਸੁਣ ਕੇ ਗਾਇਤਰੀ ਜੀ ਹੈਰਾਨ ਰਹਿ ਗਈ। ਅਲੋਕ ਵੀ ਹੈਰਾਨ ਹੋ ਕੇ ਆਪਣੀ ਮਾਂ ਦਾ ਚਿਹਰਾ ਦੇਖਣ ਲੱਗਿਆ। ਤਦ ਰਾਧਾ ਜੀ ਨੇ ਇੱਕ ਤਿੱਖੀ ਮੁਸਕਾਨ ਨਾਲ ਕਿਹਾ, ਤੁਸੀਂ ਆਪਣੀ ਨੂੰਹ ਨੂੰ ਨਹੀਂ ਸੀ ਕਿਹਾ ਕਿ ਉਹ ਗੱਡੀ ਲੈ ਕੇ ਆਵੇਗੀ ਤਾਂ ਹੀ ਆਪਣੇ ਮਾਇਕੇ ਜਾਵੇਗੀ? ਰੱਖੜੀ ਦੇ ਤੋਹਫ਼ੇ ਵਿੱਚ ਤੁਹਾਨੂੰ ਗੱਡੀ ਚਾਹੀਦੀ ਸੀ ਤਾਂ ਅਸੀਂ ਤੁਹਾਡੇ ਤੋਂ 1 ਲੱਖ ਰੁਪਏ ਦੀ ਮਦਦ ਕਿਉਂ ਨਹੀਂ ਲੈ ਸਕਦੇ? ਅਸੀਂ ਤਾਂ ਤੁਹਾਨੂੰ ਰੁਪਏ ਵਾਪਸ ਵੀ ਕਰ ਦੇਵਾਂਗੇ, ਪਰ ਤੁਸੀਂ ਤਾਂ ਆਪਣੀ ਨੂੰਹ ਤੋਂ ਹਮੇਸ਼ਾ ਲਈ ਗੱਡੀ ਮੰਗਵਾ ਰਹੇ ਸੀ। ਤੁਸੀਂ ਤਾਂ ਗੱਡੀ ਵਾਪਸ ਵੀ ਨਹੀਂ ਸੀ ਕਰਨੀ। ਇਹ ਸੁਣ ਕੇ ਹੁਣ ਗਾਇਤਰੀ ਜੀ ਨੂੰ ਸ਼ਰਮਿੰਦਗੀ ਮਹਿਸੂਸ ਹੋਣ ਲੱਗੀ। ਉਹ ਹਕਲਾਉਂਦੀ ਹੋਈ ਬੋਲੀ, ਉਹ ਤਾਂ ਬਸ ਮੈਂ ਸੋਚ ਰਹੀ ਸੀ। ਰਾਧਾ ਜੀ ਨੇ ਉਹਨਾਂ ਦੀ ਗੱਲ ਵਿਚਕਾਰ ਵਿੱਚ ਕੱਟਦਿਆਂ ਹੀ ਕਿਹਾ, ਤੁਸੀਂ ਕੀ ਸੋਚ ਰਹੇ ਸੀ? ਇਸ ਨਾਲ ਸਾਨੂੰ ਕੋਈ ਫ਼ਰਕ ਨਹੀਂ ਪੈਂਦਾ। ਅਸੀਂ ਤਾਂ ਬਸ ਇੰਨਾ ਹੀ ਕਿਹਾ ਸੀ ਕਿ ਤੂੰ ਆਪਣੇ ਮਾਇਕੇ ਤੋਂ ਥੋੜ੍ਹੀ ਮਦਦ ਲੈ ਲੈ। ਅਸੀਂ ਤੁਹਾਡੇ ਵਰਗੇ ਲਾਲਚੀ ਨਹੀਂ ਹਾਂ ਜੋ ਨੂੰਹ ਦੇ ਮਾਇਕੇ ਵਾਲਿਆਂ ਨੂੰ ਮਜਬੂਰ ਕਰਕੇ ਤੋਹਫ਼ੇ ਦੀ ਮੰਗ ਕਰੀਏ। ਗਾਇਤਰੀ ਜੀ ਹੁਣ ਪੂਰੀ ਤਰ੍ਹਾਂ ਸ਼ਰਮਿੰਦਾ ਹੋ ਗਈ ਸੀ। ਅਲੋਕ ਵੀ ਨੀਵੀਆਂ ਨਜ਼ਰਾਂ ਨਾਲ ਬੈਠਾ ਸੀ ਕਿਉਂਕਿ ਰਾਧਾ ਜੀ ਦੀਆਂ ਗੱਲਾਂ ਵਿੱਚ ਸੱਚਾਈ ਸੀ। ਤਦ ਰਾਧਾ ਜੀ ਨੇ ਕਿਹਾ, ਗੱਲ ਤਾਂ ਹੁਣ ਵੀ ਉਹੀ ਹੈ ਕਿ ਜੇ ਤੁਸੀਂ ਲੋਕ ਸਾਡੀ ਮਦਦ ਕਰ ਸਕਦੇ ਹੋ ਤਾਂ ਹੀ ਨੂੰਹ ਤਿਉਹਾਰ 'ਤੇ ਮਾਇਕੇ ਜਾਵੇਗੀ। ਘੱਟੋ-ਘੱਟ ਤਿਉਹਾਰ 'ਤੇ ਤੁਸੀਂ ਲੋਕ ਇੰਨਾ ਤਾਂ ਕਰ ਸਕਦੇ ਹੀ ਹੋ। ਅਲੋਕ ਨੇ ਹੌਲੀ ਜਿਹੀ ਕਿਹਾ, ਪਰ ਸਾਡੇ ਕੋਲ ਇੰਨੇ ਰੁਪਏ ਕਿੱਥੋਂ ਆਉਣਗੇ? ਤਦ ਸ਼ਿਵਾਨੀ ਵੀ ਕਮਰੇ ਵਿੱਚੋਂ ਬਾਹਰ ਆਈ ਅਤੇ ਕਹਿਣ ਲੱਗੀ, ਤਾਂ ਵੀਰੇ, ਮਾਂ ਨੇ ਕਦੀ ਇਹ ਨਹੀਂ ਸੋਚਿਆ ਕਿ ਭਾਬੀ ਦੇ ਮਾਇਕੇ ਵਾਲੇ ਅਚਾਨਕ ਇੰਨੇ ਰੁਪਏ ਦਾ ਇੰਤਜ਼ਾਮ ਕਿੱਥੋਂ ਕਰਨਗੇ ਜੋ ਉਹ ਰੱਖੜੀ ਦੇ ਤੋਹਫ਼ੇ ਵਿੱਚ ਭਾਬੀ ਨੂੰ ਗੱਡੀ ਦੇ ਦੇਣਗੇ। ਇਸ ਤਰ੍ਹਾਂ ਤਾਂ ਰਿਸ਼ਤੇ ਨਹੀਂ ਨਿਭਾਏ ਜਾ ਸਕਦੇ ਵੀਰ ਜੀ। ਅਤੇ ਤੁਸੀਂ ਲੋਕ ਇਹ ਕਿਉਂ ਨਹੀਂ ਸੋਚਦੇ ਕਿ ਰੱਖੜੀ ਭੈਣ-ਭਰਾ ਦੇ ਵਿਚਕਾਰ ਪਿਆਰ ਦਾ ਤਿਉਹਾਰ ਹੈ, ਨਾ ਕਿ ਤੋਹਫ਼ਿਆਂ ਦੇ ਲੈਣ-ਦੇਣ ਦਾ। ਜੇ ਤੁਸੀਂ ਲੋਕ ਇਸ ਪਵਿੱਤਰ ਧਾਗੇ ਦੀ ਕੀਮਤ ਤੋਹਫ਼ਿਆਂ ਨਾਲ ਲਗਾਓਗੇ ਤਾਂ ਇਹ ਤੋਹਫ਼ਾ ਨਹੀਂ ਸੌਦਾ ਕਹਾਵੇਗਾ। ਅੱਜ ਮੇਰੇ ਸਹੁਰੇ ਵੱਲੋਂ ਤੁਹਾਡੇ ਤੋਂ 1 ਲੱਖ ਰੁਪਏ ਦੀ ਮੰਗ ਕੀਤੀ ਗਈ ਤਾਂ ਤੁਹਾਡੇ ਹੋਸ਼ ਉੱਡ ਗਏ। ਮਾਂ ਇੱਥੇ ਤੱਕ ਦੌੜੀ ਹੋਈ ਆ ਗਈ। ਜ਼ਰਾ ਸੋਚੋ, ਜੇ ਭਾਬੀ ਦੇ ਮਾਇਕੇ ਵਿੱਚ ਇਹ ਸਭ ਪਤਾ ਲੱਗੇ ਤਾਂ ਉਹਨਾਂ 'ਤੇ ਕੀ ਬੀਤੇਗੀ। ਹੁਣ ਗਾਇਤਰੀ ਜੀ ਦੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ। ਉਹ ਹੌਲੀ ਜਿਹੇ ਬੋਲੀ, ਬੇਟੀ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਹੈ। ਮੈਂ ਹੁਣ ਨੂੰਹ ਦੇ ਮਾਇਕੇ ਜਾਣ ਨੂੰ ਲੈ ਕੇ ਕੋਈ ਸ਼ਰਤ ਨਹੀਂ ਲਗਾਵਾਂਗੀ। ਫਿਰ ਆਪਣੀ ਸਮਧਣ ਵੱਲ ਦੇਖਦਿਆਂ ਬੋਲੀ, ਸਮਧਣ ਜੀ, ਸਾਨੂੰ ਮਾਫ਼ ਕਰ ਦਿਓ। ਆਪਣੀ ਨੂੰਹ ਨੂੰ ਤਿਉਹਾਰ 'ਤੇ ਇਸ ਤਰ੍ਹਾਂ ਮਜਬੂਰ ਕਰਕੇ ਤੋਹਫ਼ਾ ਮੰਗਣਾ ਬਹੁਤ ਗਲਤ ਸੀ, ਪਰ ਮੈਂ ਥੋੜ੍ਹਾ ਲਾਲਚ ਵਿੱਚ ਆ ਗਈ ਸੀ। ਮੈਨੂੰ ਲੱਗਿਆ ਸੀ ਕਿ ਨੂੰਹ 'ਤੇ ਦਬਾਅ ਬਣਾਵਾਂਗੀ ਤਾਂ ਇੱਕ ਨਵੀਂ ਚਮਕਦੀ ਗੱਡੀ ਦਰਵਾਜ਼ੇ 'ਤੇ ਆ ਜਾਵੇਗੀ, ਪਰ ਮੈਂ ਗਲਤ ਸੀ। ਬੋਲਦਿਆਂ-ਬੋਲਦਿਆਂ ਉਹਨਾਂ ਦੀ ਆਵਾਜ਼ ਭਰ ਆਈ। ਤਦ ਰਾਧਾ ਜੀ ਨੇ ਹੌਲੀ ਜਿਹੀ ਮੁਸਕਰਾਉਂਦੇ ਹੋਏ ਕਿਹਾ, ਚਲੋ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਇਹ ਬਹੁਤ ਚੰਗੀ ਗੱਲ ਹੈ। ਬਹੂ, ਹੁਣ ਰਸੋਈ ਵਿੱਚ ਜਾਓ ਅਤੇ ਸਭ ਲਈ ਨਾਸ਼ਤਾ ਪਾਣੀ ਦਾ ਇੰਤਜ਼ਾਮ ਕਰੋ ਅਤੇ ਰੱਖੜੀ 'ਤੇ ਮੇਰੀ ਨੂੰਹ ਤਾਂ ਆਪਣੇ ਮਾਇਕੇ ਜ਼ਰੂਰ ਜਾਵੇਗੀ ਅਤੇ ਤੁਸੀਂ ਵੀ ਆਪਣੀ ਨੂੰਹ ਨੂੰ ਉਸਦੇ ਮਾਇਕੇ ਭੇਜ ਦਿਓ। ਇਹ ਸੁਣ ਕੇ ਗਾਇਤਰੀ ਜੀ ਨੇ ਹੈਰਾਨੀ ਨਾਲ ਕਿਹਾ, ਅਤੇ ਉਹ 1 ਲੱਖ ਰੁਪਏ? ਰਾਧਾ ਜੀ ਨੇ ਹੌਲੀ ਜਿਹੇ ਮੁਸਕਰਾਉਂਦਿਆਂ ਕਿਹਾ, ਸਾਨੂੰ ਕੋਈ ਰੁਪਏ ਨਹੀਂ ਚਾਹੀਦੇ। ਇਹ ਸਭ ਤਾਂ ਤੁਹਾਡੀ ਧੀ ਦੀ ਬਣਾਈ ਹੋਈ ਯੋਜਨਾ ਸੀ, ਜਿਸ ਵਿੱਚ ਸਾਨੂੰ ਥੋੜ੍ਹੀ ਜਿਹੀ ਅਦਾਕਾਰੀ ਕਰਨੀ ਸੀ। ਇਹ ਸੁਣ ਕੇ ਗਾਇਤਰੀ ਜੀ ਹੈਰਾਨੀ ਨਾਲ ਸ਼ਿਵਾਨੀ ਵੱਲ ਦੇਖਣ ਲੱਗੀ। ਸ਼ਿਵਾਨੀ ਨੇ ਕਿਹਾ, ਹੋਰ ਕੀ, ਜਦੋਂ ਭਾਬੀ ਨੇ ਮੈਨੂੰ ਆਪਣੀ ਪਰੇਸ਼ਾਨੀ ਦੱਸੀ ਤਾਂ ਮੈਨੂੰ ਲੱਗਿਆ ਕਿ ਤੁਹਾਨੂੰ ਸਬਕ ਸਿਖਾਉਣ ਲਈ ਕੁਝ ਨਾ ਕੁਝ ਤਾਂ ਕਰਨਾ ਹੀ ਚਾਹੀਦਾ ਹੈ ਅਤੇ ਮੈਨੂੰ ਇਹੀ ਤਰੀਕਾ ਸਭ ਤੋਂ ਵਧੀਆ ਲੱਗਾ। ਤੁਸੀਂ ਹੁਣੇ ਮੇਰੇ ਸਾਹਮਣੇ ਭਾਬੀ ਨੂੰ ਫੋਨ ਕਰਕੇ ਕਹੋ ਕਿ ਉਹ ਰੱਖੜੀ 'ਤੇ ਮਾਇਕੇ ਜਾ ਸਕਦੀ ਹੈ ਅਤੇ ਉਸ ਨੂੰ ਆਪਣੇ ਮਾਇਕੇ ਤੋਂ ਕੋਈ ਮਹਿੰਗਾ ਤੋਹਫ਼ਾ ਮੰਗਣ ਦੀ ਲੋੜ ਨਹੀਂ। ਹੁਣ ਗਾਇਤਰੀ ਜੀ ਕੀ ਕਰਦੀ?
ਸੰਕੋਚਦਿਆਂ ਹੋਇਆਂ ਉਹਨਾਂ ਨੇ ਨੂੰਹ ਨੂੰ ਫੋਨ ਲਗਾਇਆ ਅਤੇ ਤੁਰੰਤ ਕਹਿ ਦਿੱਤਾ, "ਨੂੰਹ, ਮੈਂ ਆਪਣੇ ਬੇਕਾਰ ਦੀ ਜਿੱਦ ਛੱਡ ਰਹੀ ਹਾਂ। ਤੂੰ ਰੱਖੜੀ ਤੇ ਆਪਣੇ ਮਾਇਕੇ ਆਰਾਮ ਨਾਲ ਜਾ ਸਕਦੀ ਹੈਂ ਅਤੇ ਤੋਹਫ਼ੇ ਵਿੱਚ ਤੈਨੂੰ ਕੋਈ ਗੱਡੀ ਵਗੈਰਾ ਮੰਗਣ ਦੀ ਕੋਈ ਲੋੜ ਨਹੀਂ।" ਇੰਨਾ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਹੁਣ ਜਾ ਕੇ ਜਾਨਵੀ ਨੂੰ ਕੁਝ ਕੁਝ ਗੱਲ ਸਮਝ ਆਉਣ ਲੱਗੀ। ਉਸਨੇ ਤੁਰੰਤ ਆਪਣੀ ਨਣਦ ਸ਼ਿਵਾਨੀ ਨੂੰ ਕਾਲ ਕੀਤੀ। ਸ਼ਿਵਾਨੀ ਰਸੋਈ ਵਿੱਚ ਪਕੌੜੇ ਬਣਾਉਣ ਦੀ ਤਿਆਰੀ ਕਰ ਰਹੀ ਸੀ। ਉਸਨੇ ਝਟਕੇ ਨਾਲ ਫੋਨ ਚੱਕਿਆ ਅਤੇ ਮੁਸਕਰਾਉਂਦੀ ਹੋਈ ਬੋਲੀ, "ਤਾਂ ਭਾਬੀ, ਹੁਣ ਤਾਂ ਤੁਹਾਨੂੰ ਕੋਈ ਟੈਨਸ਼ਨ ਨਹੀਂ ਨਾ?" ਜਾਨਵੀ ਮੁਸਕਰਾਉਂਦੀ ਹੋਈ ਬੋਲੀ, "ਇਸਦਾ ਮਤਲਬ ਇਹ ਸਭ ਤੁਸੀਂ ਕੀਤਾ?" ਸ਼ਿਵਾਨੀ ਨੇ ਕਿਹਾ, "ਕਦੇ ਕਦਾਈਂ ਜੇ ਵੱਡੇ ਗਲਤ ਰਾਹ ਤੇ ਚੱਲਣ ਲੱਗ ਜਾਣ ਤਾਂ ਉਹਨਾਂ ਨੂੰ ਸਹੀ ਰਾਹ ਦਿਖਾਉਣਾ ਬੱਚਿਆਂ ਦਾ ਵੀ ਫਰਜ਼ ਬਣਦਾ ਹੈ।" ਜਾਨਵੀ ਨੇ ਖੁਸ਼ੀ ਨਾਲ ਭਰੇ ਸੁਰ ਵਿੱਚ ਕਿਹਾ, "ਧੰਨਵਾਦ ਦੀਦੀ, ਜੇ ਹਰ ਘਰ ਵਿੱਚ ਤੁਹਾਡੇ ਵਰਗੀ ਨਣਦ ਹੋਵੇ ਤਾਂ ਕਦੇ ਵੀ ਨੂੰਹ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਮੰਮੀ ਜੀ ਨੇ ਤਾਂ ਸਾਫ਼ ਕਹਿ ਦਿੱਤਾ ਸੀ ਕਿ ਤੇਰੇ ਪਿਤਾ ਜੀ ਵੀ ਬਿਮਾਰ ਰਹਿਣ ਲੱਗੇ ਹਨ, ਉਹਨਾਂ ਦੇ ਬਾਅਦ ਤੇਰੇ ਭਰਾ ਭਾਬੀ ਦਾ ਰਾਜ ਚੱਲੇਗਾ ਤਾਂ ਤੈਨੂੰ ਫੁੱਟੀ ਕੌੜੀ ਵੀ ਨਹੀਂ ਮਿਲੇਗੀ। ਉੱਤੋਂ ਤੇਰੀ ਮੰਮੀ ਦੇ ਗੋਡਿਆਂ ਦਾ ਆਪਰੇਸ਼ਨ ਹੋਇਆ ਹੈ, ਉਹ ਲੋਕ ਵੈਸੇ ਹੀ ਪਰੇਸ਼ਾਨ ਹਨ। ਅੱਜ ਤੁਸੀਂ ਮੇਰੀ ਬਹੁਤ ਵੱਡੀ ਸਮੱਸਿਆ ਹੱਲ ਕਰ ਦਿੱਤੀ।" ਬੋਲਦਿਆਂ ਬੋਲਦਿਆਂ ਉਹ ਕਾਫ਼ੀ ਜਜ਼ਬਾਤੀ ਹੋ ਗਈ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਝਲਕ ਆਏ। ਇੱਧਰ ਸ਼ਿਵਾਨੀ ਵੀ ਮੁਸਕਰਾਉਂਦੀ ਹੋਈ ਬੋਲੀ, "ਮੈਂ ਤੁਹਾਡੀ ਤਕਲੀਫ਼ ਕਿਉਂ ਨਹੀਂ ਸਮਝਾਂਗੀ? ਆਖਿਰ ਮੇਰਾ ਵੀ ਤਾਂ ਇੱਕ ਮਾਇਕਾ ਹੈ ਅਤੇ ਰੱਖੜੀ ਦਾ ਇੰਤਜ਼ਾਰ ਤਾਂ ਭੈਣ ਭਰਾ ਦੋਨਾਂ ਨੂੰ ਹੀ ਹੁੰਦਾ ਹੈ। ਚੰਗਾ ਹੁਣ ਮੈਨੂੰ ਸਭ ਲਈ ਨਾਸ਼ਤਾ ਬਣਾਉਣ ਦਿਓ ਭਾਬੀ, ਨਹੀਂ ਤਾਂ ਕਿਤੇ ਮੇਰੀ ਸੱਸ ਦੀ ਡਾਂਟ ਨਾ ਖਾਣੀ ਪੈ ਜਾਵੇ।" ਇੰਨਾ ਕਹਿ ਕੇ ਉਹ ਜ਼ੋਰ ਨਾਲ ਹੱਸ ਪਈ। ਉੱਧਰ ਜਾਨਵੀ ਵੀ ਰੋਂਦੀ ਰੋਂਦੀ ਮੁਸਕਰਾਉਣ ਲੱਗੀ। ਦੋਸਤੋ, ਤਿਉਹਾਰਾਂ ਦਾ ਅਸਲੀ ਮਕਸਦ ਪਿਆਰ, ਅਪਣੱਤ ਅਤੇ ਰਿਸ਼ਤਿਆਂ ਦੀ ਸ਼ਾਨ ਨੂੰ ਕਾਇਮ ਰੱਖਣਾ ਹੁੰਦਾ ਹੈ, ਨਾ ਕਿ ਦਿਖਾਵੇ ਅਤੇ ਲੈਣ-ਦੇਣ ਦੀ ਹੋੜ ਵਿੱਚ ਪੈ ਜਾਣਾ। ਜਦੋਂ ਅਸੀਂ ਆਪਣੇ ਰਿਸ਼ਤਿਆਂ ਨੂੰ ਸ਼ਰਤਾਂ ਅਤੇ ਤੋਹਫ਼ਿਆਂ ਦੀ ਕਸੌਟੀ ਤੇ ਤੁਲਣ ਲੱਗਦੇ ਹਾਂ ਤਾਂ ਉਹਨਾਂ ਦਾ ਪਿਆਰ ਕਮਜ਼ੋਰ ਹੋਣ ਲੱਗਦਾ ਹੈ। ਪਰ ਜੇ ਕਿਸੇ ਇੱਕ ਨੇ ਵੀ ਹਿੰਮਤ ਨਾਲ ਸਹੀ ਰਾਹ ਦਿਖਾਇਆ ਤਾਂ ਪੂਰਾ ਪਰਿਵਾਰ ਸੱਚੇ ਜਜ਼ਬੇ ਨਾਲ ਜੁੜ ਸਕਦਾ ਹੈ। ਰਿਸ਼ਤਿਆਂ ਵਿੱਚ ਸਮਝਦਾਰੀ ਅਤੇ ਥੋੜ੍ਹੀ ਜਿਹੀ ਅਦਾਕਾਰੀ ਵੀ ਜੇ ਕਿਸੇ ਦੀ ਭਲਾਈ ਲਈ ਹੋਵੇ ਤਾਂ ਉਹ ਵੀ ਇੱਕ ਨੇਕ ਕੰਮ ਬਣ ਜਾਂਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।